ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਕਿਸਾਨ ਵੀਰੋ, ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਹੜੇ ਤਿੰਨ ਕਾਨੂੰਨ ਆਪਾਂ ਵਾਪਸ ਕਰਾ ਕੇ ਆਏ ਸੀਗੇ, ਕਿਸਾਨ ਤੇ ਮਜ਼ਦੂਰ ਪੂਰੇ ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਦੇ ਲੋਕਾਂ ਨੇ ਯੋਗਦਾਨ ਪਾ ਕੇ ਆਪਣਾ ਵਾਪਸ ਕਰਾਏ ਸੀਗੇ। ਅੱਜ ਉਹ ਮੋਦੀ ਸਰਕਾਰ ਮੁੜ ਕੇ ਦੁਬਾਰਾ ਮੰਡੀ ਤੋੜਨ ਨੂੰ ਟੇਢੇ ਮੇਢੇ ਢੰਗ ਦੇ ਨਾਲ ਫੇਰ ਕਾਨੂੰਨ ਲਿਆ ਕੇ ਜੋ ਮਾਰਕੀਟ ਵਿੱਚ ਮਾਰਕੀਟ ਖਤਮ ਕਰਨੀ ਚਾਹੁੰਦੀ ਆ। ਅੱਜ ਅਸੀਂ ਰੋਸ ਵਜੋਂ ਐਸਕੇਐਮ ਵੱਲੋਂ ਇੱਕ ਮੈਸੇਜ ਸੀਗਾ ਬਈ ਇਹ ਕਾਨੂੰਨ ਦੀਆਂ ਕਾਪੀਆਂ ਸਾੜਨੀਆਂ, ਅਸੀਂ ਇਸ ਕਾਨੂੰਨ ਨੂੰ ਨਹੀਂ ਮੰਨਦੇ। ਉਹ ਕਾਪੀਆਂ ਸਾੜਨ ਲਈ ਇੱਥੇ ਫਗਵਾੜੇ ਦੇ ਵਿੱਚ ਚਮੇਲ ਵਾਲੇ ਚੌਂਕ 'ਚ ਇਕੱਠੇ ਹੋਏ ਆ। ਦੱਸਣਾ ਚਾਹੁੰਦੇ ਮੋਦੀ ਸਰਕਾਰ ਨੂੰ, ਦੇਖੀ ਕਿਤੇ ਅੱਗੇ ਵਾਂਗੂ ਕਿਤੇ ਡੂਮ ਨਾ ਛੇੜ ਕੇ ਪੇਸ਼ ਨਾ ਪਵਾ ਲਈ। ਇਹ ਕਿਸੇ ਵੀ ਕੀਮਤ ਵਿੱਚ ਲਾਗੂ ਨਹੀਂ ਅਸੀਂ ਪੰਜਾਬ 'ਚ ਹੋਣ ਦੇਣੇ। ਪੂਰੇ ਬਲਕਿ ਦੇਸ਼ ਦਾ, ਪੰਜਾਬ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਪੱਬਾਂ ਭਾਰ ਹੋ ਕੇ ਜ਼ੋਰ ਲਾ ਕੇ ਇਹਨੂੰ ਕਿਸੇ ਕੀਮਤ ਵਿੱਚ ਲਾਗੂ ਨਹੀਂ ਕਰਨ ਦਊਗਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਇਹ ਆਪਣੇ ਹੱਕਾਂ ਦੀਆਂ ਲੜਾਈਆਂ ਆ। ਜਦੋਂ ਵੀ ਐਸਕੇਐਮ ਕਾਲ ਦਿੰਦੀ ਆ, ਉਦੋਂ ਹੀ ਆਪਾਂ ਇਕੱਠੇ ਹੋ ਕੇ ਪੂਰੇ ਜ਼ੋਰ ਸ਼ੋਰ ਨਾਲ ਸਰਕਾਰਾਂ ਦਾ ਇਹਨਾਂ ਦਾ ਵਿਰੋਧ ਕਰੀਏ। ਜੇ ਨਾ ਕਰਾਂਗੇ, ਇਹ ਸਾਡੀ ਖੇਤੀ ਖਤਮ ਕਰਨ ਤੇ ਉਤਰੀ ਆ ਸਰਕਾਰ। ਇਹਨਾਂ ਕਿਸਾਨ ਨਹੀਂ ਮਰਨਾ, ਮਜ਼ਦੂਰ ਵੀ ਮਾਰਿਆ ਜਾਣਾ, ਦੁਕਾਨਦਾਰ ਵੀ ਮਾਰਿਆ ਜਾਣਾ। ਫਾਇਦਾ ਕਿਹਨੂੰ ਹੋਣਾ? ਅਡਾਨੀਆਂ ਤੇ ਅੰਬਾਨੀਆਂ ਨੂੰ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਰਕਾਰਾਂ ਸਾਰੇ ਖੇਲ ਖੇਡ ਰਹੀਆਂ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਇੱਕ ਮੁੱਠ ਹੋ ਕੇ ਆਪਾਂ ਲੜਾਈਆਂ ਹਮੇਸ਼ਾ ਸਰਕਾਰਾਂ ਨਾਲ ਲੜਨੀਆਂ ਪੈਣੀਆਂ, ਇਹ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਜੀ ਬੋਲ ਦਿੰਦੇ ਆ।